ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਕਿਵੇਂ ਸਾਰੇ ਭੈਣ ਭਰਾ, ਠੀਕ ਠਾਕ ਹੋ? ਤੇ ਮੈਂ ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਮਾਲਕ ਦੀ ਕਿਰਪਾ ਨਾਲ ਬਿਲਕੁਲ ਠੀਕ ਠਾਕ ਆ। ਤੇ ਬੱਚਿਆਂ ਨੂੰ ਸਕੂਲ ਭੇਜ ਕੇ ਤੇ ਅਸੀਂ ਹੋ ਗਏ ਆ ਫ੍ਰੀ, ਕੰਮ ਕੁਮ ਕਰ ਲਿਆ, ਕੱਪੜੇ ਧੋਣ ਵਾਲੇ ਆ ਜਿਹੜੇ ਕੱਲ੍ਹ ਹੀ ਮੈਰਿਜ ਤੋਂ ਆਏ ਹਾਂ। ਤੇ ਮਸ਼ੀਨ 'ਚ ਮੈਂ ਕੁਛ ਕੱਪੜੇ ਪਾਏ ਤੇ ਮਸ਼ੀਨ 'ਚ ਪਾਣੀ ਜਿਹਾ ਨਹੀਂ ਕੱਢਣ ਡਈ ਤੇ ਉਹ ਹੁਣ ਮੈਂ ਬੰਦ ਕਰ ਦਿੱਤੀ ਆ। ਤੇ ਆਪਾਂ ਚੱਲੇ ਆ ਜੀ 2 ਕੁ ਮਿੰਟ ਹੋਸਪਿਟਲ ਵਾਸਤੇ, ਕਿਉਂਕਿ ਉੱਥੇ ਛੋਟੀ ਜਿਹੀ ਭਤੀਜੀ ਸਾਡੀ ਨੂੰ ਠੰਡ ਲੱਗ ਗਈ ਤੇ ਉੱਥੇ ਡਰਿਪ ਲੱਗੀ ਹੋਈ ਹੋਸਪਿਟਲ ਵਿੱਚ ਉਹਨੂੰ। ਤੇ ਹੁਣ ਅਸੀਂ ਜਾਵਾਂਗੇ ਤੇ ਨਵਿਆ ਰੈਡੀ ਹੋ ਗਈ, ਨਵਿਆ ਜਾਊਗੀ ਆਪਣੇ ਗਾਉਂ ਉੱਥੋਂ ਹੋ ਕੇ ਹੋਸਪਿਟਲ, ਹਨਾ? ਇਹਨਾਂ ਹੋਸਪਿਟਲ ਹੋ ਕੇ ਤੇ ਫਿਰ ਇਹ ਵੀ ਨਾਲ ਜਾਣਗੇ ਉੱਧਰ, ਆਪਣੇ ਘਰੇ ਜਾਣਗੇ ਫਿਰ। ਤੇ ਆਪਾਂ ਆਵਾਂਗੇ ਘਰ ਤੇ ਆਣ ਕੇ ਘਰ ਫਿਰ ਸਾਫ਼ ਸਫਾਈ ਮਤਲਬ ਕਰਤੀ ਆ, ਸਿਰਫ ਰਹਿ ਗਏ ਕੱਪੜੇ ਕੁੱਪੜੇ ਧੋਣ ਵਾਲੇ ਤੇ ਇਹ ਆਣ ਕੇ ਧੋਵਾਂਗੇ ਕੱਪੜੇ। ਤੇ ਚਲੋ ਹੁਣ ਮੈਂ ਪੀਣ ਲੱਗੀ ਹਾਂ ਚਾਹ, ਆਪਾਂ ਬਣਾ ਲਈ ਆ ਚਾਹ ਤੇ ਚਾਹ ਪੀ ਕੇ ਤੇ ਫਿਰ ਆਪਾਂ ਚੱਲਾਂਗੇ, ਟਾਈਮ ਕਾਫੀ ਹੋ ਗਿਆ ਵਾ। ਤੇ ਬਾਕੀ ਚਲੋ ਠੀਕ ਹੈ, ਮੈਰਿਜ ਕੱਲ੍ਹ ਵੇਖੀ ਤੇ ਵਧੀਆ ਰਿਹਾ ਮੈਰਿਜ ਵਾਲਾ ਦਿਨ ਕੱਲ੍ਹ। ਠੰਡ ਬਹੁਤ ਜ਼ਿਆਦਾ ਸੀ ਤੇ ਅੱਜ ਮਾਲਕ ਦੀ ਕਿਰਪਾ ਨਾਲ ਲੱਗ ਗਈ ਆ ਧੁੱਪ ਤੇ ਧੁੱਪ ਵੀ ਵਧੀਆ ਲੱਗੀ ਆ। ਪਰ ਆਪਣੇ ਕੱਪੜੇ ਜਿਹੜੇ ਕੱਲ੍ਹ ਪਰਸੋਂ ਧੋਤੇ ਉਹੀ ਸੁੱਕਣੇ ਪਾਏ ਮੈਂ, ਕੁਛ ਸਟੈਂਡ ਤੇ ਪਾ ਦਿੱਤੇ ਆ ਤੇ ਕੁਛ ਆਪਾਂ ਉੱਪਰ ਪਾਏ ਛੱਤ ਤੇ। ਤੇ ਧੁੱਪ ਇੰਨੀ ਮਜ਼ੇ ਵਾਲੀ ਲੱਗੀ ਆ, ਪਰ ਅਜੇ ਸਾਡੇ ਕੋਲ ਸੇਕਣ ਦਾ ਟਾਈਮ ਨਹੀਂ ਹੈਗਾ ਕਿਉਂਕਿ ਆਪਣੀ ਭਤੀਜੀ ਠੀਕ ਨਹੀਂ, ਉਹਨੂੰ ਉਹਦੇ ਅਸੀਂ ਹੋਸਪਿਟਲ ਜਾਣਾ ਵਾ। ਤੇ ਹੁਣ ਕੰਮ ਕੁਮ ਜਲਦੀ ਨਿਬੇੜ ਕੇ ਉੱਥੇ ਚੱਲੇ ਆ ਤੇ ਵੇਖਾਂਗੇ ਜੇ ਟਾਈਮ ਨਾਲ ਆ ਗਏ ਫਿਰ ਤੇ ਧੁੱਪ ਜ਼ਰੂਰ ਸੇਕਾਂਗੇ ਤੇ ਜੇ ਨਾ ਆਇਆ ਗਿਆ ਟਾਈਮ ਨਾਲ ਤੇ ਫਿਰ ਕੱਲ੍ਹ ਨੂੰ ਜੇ ਲੱਗੂ ਤੇ ਕੱਲ੍ਹ ਸੇਕ ਲਾਂਗੇ। ਤੇ ਚਲੋ ਠੀਕ ਆ, ਹੁਣ ਤੁਹਾਨੂੰ ਮਿਲਦੇ ਆ ਬਾਅਦ ਵਿੱਚ। ਹਾਈ ਕਿੱਥੇ ਹੋਈ? ਹੋਈ ਹਾਈ ਕਿਹਨੇ ਕੀਤੀ? ਹਾਈ ਕਿਹਨੇ ਕੀਤੀ? ਹੱਸਦਾ ਈ, ਹੱਸਦਾ ਈ, ਹੱਸਦਾ ਈ ਕਾਕਾ। ਦਾਦੀ ਨੇ ਦਿੱਤੇ ਪੈਸੇ? ਕਿੰਨੇ? ਸਾਰੇ ਦਾਦੀ ਨੇ ਦਿੱਤੇ ਤੇ ਮੈਨੂੰ ਵੀ ਦੇ ਦੇ, ਮੈਨੂੰ ਵੀ ਦੇ ਦੋ, ਦੇ ਦੋ ਮੈਨੂੰ। ਦੇਣਾ ਪੈਸਾ, ਦੇਣਾ ਮੈਨੂੰ। ਪੁਰਾਣਾ ਮੈਨੂੰ ਦੇ ਤਾ, ਨਵਾਂ ਲੈਣਾ ਮੈਂ, ਆਹ ਵਾਲਾ ਲੈਣਾ ਮੈਂ, ਆਹ ਲੈਣਾ, ਆਹ। ਮਾਸ਼ੀ ਹੁੰਦੇ ਇਹ ਕੰਡਿਆ। ਚੱਲ ਪਾਪਾ ਨੂੰ ਬਾਏ ਕਰ ਦੇ, ਪਾਪਾ ਨੇ ਵੀਡੀਓ ਪਾਈ, ਤੇਰੇ ਪਾਪਾ ਨੇ ਵੀਡੀਓ ਪਾਈ। ਬਾਏ ਪਾਪਾ ਕਰ ਦੇ।
ਹੈਂ? ਨਾ, ਇਹ ਨਹੀਂ ਲਾਉਣਾ।
ਮੇਰਾ ਮੁੰਡਾ ਕਿੱਥੇ ਆ? ਮੇਰਾ ਮੁੰਡਾ ਕਿੱਥੇ ਗਿਆ?
ਕਿੱਥੇ ਗਿਆ ਦੱਸੋ?
ਦਾਦੀ ਕਹਿੰਦੀ ਮੇਰਾ ਮੁੰਡਾ ਕਿੱਥੇ ਆ? ਮੇਰੇ ਮੁੰਡੇ ਨੂੰ ਕਿੱਥੇ ਛੱਡ ਆਏ ਹੋ? ਕਿੱਥੇ ਛੱਡ ਆਏ ਹੋ? ਪਾਪਾ ਨੂੰ।
ਤੇ ਡਿਊਟੀ ਤੇ।
ਦਾਦੀ ਤੇਰਾ ਮੁੰਡਾ ਆ ਗਿਆ ਈ।
ਬੱਬੂ ਆ ਕੀ ਲੱਗਾ? ਹੱਸਣ ਡਿਆ ਵਿੱਚੋਂ ਦੀ, ਹੱਸਣ ਡਿਆ ਜੀ।
ٹھیک ہو جائے گا۔
تے کردا کی نخرے وی کتے کردا۔ ਨਖਰੇ ਬੜੇ ਕਰਦਾ ਤੂੰ ਤੇ, ਨਖਰੇ ਬੜੇ ਕਰਦਾ।
ਵੇ ਵੇ।
ਬੰਦਾ ਬੱਚਾ ਗੰਦੂ।
ਪੜ੍ਹਨ ਦੀ ਲੋੜ ਹੈ ਜਾਂ ਨਹੀਂ?
ਨਹੀਂ, ਨਹੀਂ, ਲੋੜ ਨਹੀਂ, ਏਦਾਂ ਆ ਵੀ ਸਾਈਡ ਸਾਈਡ ਤੋਂ ਨਿਕਲ ਡਿਆ।
ਨਹੀਂ, ਕੀ ਕਰਦਾ ਜੀ?
ਇੰਜ ਸਿਰਫ ਜਿਹੜੀ ਇਹਨੇ ਸਾਹ ਲੈਣੇ ਖਿੱਚਣੇ, ਬਸ ਉਹੀ ਜਾਣਾ ਅੰਦਰ।
ਅੱਛਾ। ਉਹ ਕਹਿੰਦੀ ਨਾ ਫੜ ਕੇ, ਮੈਂ ਫੜ ਕੇ ਰੱਖਿਆ ਸਵੇਰ ਤੋਂ ਪਹਿਲਾਂ ਤੇ। ਲੈ, ਆਹ ਕਰਦਾ।
ਆਪ ਨਖਰੇ ਕਰਦੀ ਆ।
ਕਹਿੰਦਾ ਨਾ ਕਰ ਏਦਾਂ।
ਨਹੀਂ, ਏਦਾਂ ਨਹੀਂ, ਏਦਾਂ ਨਹੀਂ, ਏਦਾਂ।
ਏਦਾਂ ਰੱਖ।
ਏਦਾਂ ਨਹੀਂ, ਇਹ ਇੱਥੇ, ਇੱਥੇ।
ਏਦਾਂ ਕਰ, ਏਦਾਂ।
ਏਦਾਂ, ਏਦਾਂ।
ਉਹਨਾਂ ਨੇ ਕਹਿਣਾ ਪਖੰਡ ਕਰਨ ਤੇ ਪਹਿਲਾਂ ਚੰਗਾ ਰੋਂਦੀ ਦੇਖੀ।
ਚੱਲ ਸਮਾਈਲ ਕਰ ਦੇ। ਚੱਲ ਸਮਾਈਲ ਕਰ ਦੇ।
ਤਾਂ ਵੀ ਰੋ ਪੈਂਦੀ।
ਸਮਾਈਲ ਕਰ। ਨਾ, ਗਲਤ।
ਹੱਸ ਕੇ ਵਿਖਾ ਦੋ। ਨਾਜ ਨਹੀਂ, ਕੱਲ ਵੀ ਵਿਸ਼ੀ ਕਹਿੰਦੀ ਆ ਮੇਰੇ ਕਹਿੰਦੀ ਮੇਰੀ ਨਾਜੂ ਭੈਣ ਕਹਿੰਦੀ ਆਈ ਮੇਰੇ ਮੇਰਾ ਭਾ ਡਿਊਟੀ ਤੇ।
ਇਹ ਕੀ ਹੈ? ਇਹ ਕਹਿੰਦੇ ਸਮਾਈਲ। ਆਹ ਕਿਹਨੇ ਕੀਤਾ ਸੀ? ਕਿਹਨੇ ਕੀਤਾ? ਇਹਨਾਂ ਵਾਸਤੇ ਮੈਂ ਲੈ ਕੇ ਆਈ ਹਸਪੀਟਲੋਂ ਚੀਜੀ। ਕਿੱਦਾਂ? ਤੇ ਚੀਜੀ ਮੈਨੂੰ ਬੜਾ ਦੇਰ ਦੇ ਰੌਲਾ ਪਾਉਣ, "ਮੰਮਾ ਚੀਜੀ ਲੈ ਲਓ, ਚੀਜੀ ਲੈ ਲਓ।" ਤੇ ਮੈਂ ਕਿਹਾ ਚੱਲ ਲੈਨੀ ਆ ਤੁਹਾਡੇ ਕੋਲ ਮੈਂ, 2 ਮਿੰਟ ਰੁਕ ਜਾਓ, ਮੈਂ ਕੰਮ ਕਰਨ ਡਈ। ਤੇ ਪ੍ਰਾਹੁਣੇ ਜਿਹੜੇ ਆਏ ਉਹਨਾਂ ਨੂੰ ਵੀ ਭੇਜ ਭੂਜ ਕੇ ਹੁਣ ਤੇ ਮੈਂ ਲੱਗੀ ਹਾਂ ਬਰਤਨ ਸਾਫ਼ ਕਰਨ। ਤੇ ਤਰਨ ਕਹਿੰਦੀ, "ਮੰਮੀ ਚੀਜੀ ਲਿਆ ਦਵਾਂ?" ਮੈਂ ਕਿਹਾ ਦੇ ਦੇ। ਤੇ ਆਹ ਵੇਖਿਓ ਤਰਨ ਨੇ ਮੈਨੂੰ, ਮੈਂ ਮੂੰਗ ਦਾਲ ਲਿਆ ਕੇ ਤੇ ਮੂੰਗ ਦਾਲ ਵੇਖੋ ਮੈਨੂੰ ਦਿੱਤੀ, ਅੱਧੀ ਚਮਚੀ ਵੀ ਨਹੀਂ ਹੋਣੀ ਮੂੰਗ ਦਾਲ ਦੀ। ਤੇ ਮੰਮੀ ਤੇਰੇ ਜੋਗੀ ਚੀਜੀ ਰੱਖੀ, ਖਾ ਲਈਂ। ਵੇਖ ਲਓ ਬੱਚਿਆਂ ਦਾ ਹਾਲ, ਚੀਜੀ ਦਿੱਤੀ ਮੈਨੂੰ ਮਾਸਾ ਕੁ ਜਿੰਨੀ। ਤੇ ਚਲੋ ਹੁਣ ਮੈਂ ਲੱਗੀ ਹਾਂ ਬਰਤਨ ਵਾਸ਼ ਕਰਨ ਤੇ ਇਹਨਾਂ ਨੂੰ ਦੁੱਧ ਦੁੱਧ ਗਰਮ ਕਰਕੇ ਦੇਈਏ ਤੇ ਫਿਰ ਖਾਣੇ ਦੀ ਤਿਆਰੀ ਕਰੀਏ ਰਾਤ ਦੀ। ਤੇ ਚਲੋ ਠੀਕ ਹੈ, ਹੁਣ ਇਹਨਾਂ ਨੂੰ ਪੁੱਛਾਂ ਵੀ ਤੁਸੀਂ ਮੰਮੀ ਨੂੰ ਇੰਨੀ ਕੁ ਚੀਜੀ ਦਿੰਦੇ ਜੇ, ਇੰਨੀ ਕੁ? ਅੱਛਾ, ਮੰਮਾ ਤੁਹਾਨੂੰ ਪੈਕਟਾਂ ਦੇ ਪੈਕਟਾਂ ਚੀਜੀ ਲਿਆ ਲਿਆ ਦੇਣ ਤੇ ਤੁਸੀਂ ਇੰਨੀ ਕੁ, ਇੰਨੀ ਕੁ ਚੀਜੀ ਦੇ ਕੇ ਆਈ ਤਰਨ। ਚਲੋ ਠੀਕ ਆ।